ਸਤਿ ਸ਼੍ਰੀ ਅਕਾਲ ਜੀ ਸਾਰੇ ਦੋਸਤਾਂ ਨੂੰ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਪੰਜਾਬ land record manual ਦਾ ਪੈਰਾ ਨੰਬਰ 3.14 ਤੋਂ 3.23 ਤੱਕ ਟ੍ਰਿਕ ਨਾਲ ਕਰਾਂਗੇ ਜੀ, ਵੀ ਕਿਹੜਾ ਪੈਰਾ ਕਾਹਦੇ ਨਾਲ ਰਿਲੇਟਡ ਹੈਗਾ। ਇਹਦੇ ਲਈ ਮੈਂ ਤੁਹਾਨੂੰ ਇੱਕ 5-7 ਲਾਈਨਾਂ ਬੋਲਣ ਜਾ ਰਿਹਾ ਗਾ, ਇੱਕ ਚਾਹੇ ਸਟੋਰੀ ਫਾਰਮ ਦੇ ਵਿੱਚ ਲਾ ਲਓ, ਇਹਨੂੰ ਤੁਸੀਂ ਧਿਆਨ ਦੇ ਨਾਲ ਸੁਣਨਾ ਗਾ ਜੀ। ਇੱਕ ਪਟਵਾਰੀ ਆਮ ਤੌਰ ਤੇ ਜਾਂ ਫਿਰ ਆਪਾਂ ਕਹੀਏ ਜਨਰਲ ਤੌਰ ਤੇ 14 ਤਰ੍ਹਾਂ ਦੇ ਕੰਮ ਕਰਦਾ ਤੇ ਉਹਨੂੰ 15-15 ਤਰ੍ਹਾਂ ਦੀਆਂ ਬਿਮਾਰੀਆਂ ਲੱਗੀਆਂ ਹੋਈਆਂ। ਫਿਰ ਵੀ ਜਿਹੜਾ ਉੱਚ ਅਧਿਕਾਰੀ ਹੈਗਾ 16-16 ਗੇੜੇ ਮਾਰਦਾ ਗਾ ਤੇ ਉਹਨੂੰ 17-17 ਤਰ੍ਹਾਂ ਦੇ ਫੁਟਕਲ ਕੰਮ ਦੇ ਜਾਂਦਾ ਤੇ ਜਾਣ ਲੱਗਿਆ ਕਹਿੰਦਾ ਕੋਈ ਨਾ, ਬਾਰੋ ਬਾਰੀ ਕਰ ਲਿਓ ਸਾਰੇ ਕੰਮ। ਇਹਨੂੰ ਦੇਖ ਕੇ ਇਦਾਂ ਲੱਗਦਾ ਵੀ ਜਿਹੜੀ ਪਟਵਾਰੀ ਦੀ ਜੌਬ ਆ ਗਈ, ਪੁਲਿਸ ਦੇ ਵਾਂਗ 18-19 ਘੰਟਿਆਂ ਦੀ ਡਿਊਟੀ ਆ ਗਈ। ਅੱਛਾ, ਪਰ ਜਦੋਂ ਪੈਸੇ ਇਕੱਠੇ ਕਰਨੇ ਹੋਣ, ਮਾਮਲਾ ਇਕੱਠਾ ਕਰਨਾ ਹੋਵੇ, ਤਾਂ ਉਦੋਂ 20 ਬੰਦੇ ਆ ਕੇ ਖੜੇ ਹੋ ਜਾਂਦੇ ਆ ਵੀ ਇਹ ਕੰਮ ਪਟਵਾਰੀ ਨਹੀਂ ਕਰੂਗਾ, ਇਹ ਤਾਂ ਇੱਕ ਹੀ, ਇੱਕ ਹੀ ਮਤਲਬ 21 ਦਾ ਸਾਊਂਡ ਆ ਰਿਹਾ ਜੀ ਇੱਥੇ, ਇੱਕ ਹੀ ਬੰਦਾ ਕੰਮ ਕਰੂਗਾ, ਉਹ ਕਰੂਗਾ ਜੀ ਨੰਬਰਦਾਰ। ਜਦੋਂ ਮਾਮਲਾ ਇਕੱਠਾ ਹੋ ਜਾਂਦਾਗਾ, ਫੇਰ ਲੋਕ ਪਟਵਾਰੀ ਕੋਲੇ ਆਉਂਦੇ ਨੇ ਤੇ ਕਹਿੰਦੇ ਨੇ ਬਾਈ ਪਟਵਾਰੀ, ਬਾਈ ਪਟਵਾਰੀ, ਸਾਨੂੰ ਯਾਰ ਇਹਦੇ ਰਿਲੇਟਡ ਇੱਕ ਪਰਚਾ ਵਹੀ ਤਾਂ ਦੇ ਦੇ। ਤੇ ਉਸ ਦੇ ਨਾਲ ਜਿੰਨੇ ਵੀ ਕੋਈ ਇੰਤਕਾਲ ਹੋਏ ਹੁੰਦੇ ਨੇ, ਲਾਈਕ ਕੋਈ ਬੈ ਦਾ, ਤਕਸੀਮ ਦਾ, ਤਾਂ ਜਿਹੜੇ ਉਹਦੇ ਇੰਦਰਾਜ ਨੇਗੇ, ਸਾਲਾਨਾ ਇੰਦਰਾਜ, ਉਹ ਵੀ ਇਹਦੇ ਵਿੱਚ ਮੁਫਤ ਨੋਟ ਕਰਦੇ। ਤਾਂ ਇਹ ਹੋ ਗਏ ਜੀ ਸਾਡੇ ਸਾਰੇ 3.14 ਤੋਂ ਲੈ ਕੇ 3.23 ਤੱਕ ਪੈਰੇ। ਇਹ ਅੱਗੇ ਆਪਣਾ ਕੀ ਹੋਇਆ ਹੋਇਆ ਜੀ, ਅੱਗੇ ਲਿਖਿਆ ਵੀ ਹੋਇਆਗਾ, ਇਹਨੂੰ ਤੁਸੀਂ ਇਹਦਾ ਸਕਰੀਨਸ਼ਾਟ ਵੀ ਲੈ ਸਕਦੇ ਹੋ। ਤਾਂ ਆਪਾਂ ਦੁਬਾਰਾ ਫਿਰ ਦੇਖਦੇ ਹਾਂ ਜੀ ਕੀ ਕੀ ਕੀਤਾ ਇਹਦੇ ਵਿੱਚ ਆਪਾਂ। ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਕੀਤਾ ਸੀਗਾ ਜੀ, ਜਿਹੜਾ ਪਟਵਾਰੀ ਇੱਕ ਉਹ ਜਨਰਲ ਜਾਂ ਆਮ ਤੌਰ ਤੇ 14 ਤਰ੍ਹਾਂ ਦੇ ਕੰਮ ਕਰਦਾ। It means ਜਿਹੜਾ ਪੈਰਾ ਨੰਬਰ 3.14 ਗਾ, ਉਹਦੇ ਵਿੱਚ ਜਨਰਲ ਡਿਊਟੀਆਂ ਬਾਰੇ ਦੱਸਿਆ ਗਿਆ ਗਾ ਵੀ ਪਟਵਾਰੀ ਦੇ ਜਿਹੜੇ ਆਮ ਫਰਜ਼ ਨੇ ਉਹ ਕੀ ਕੀ ਨੇਗੇ, ਜਿਹਦੇ ਵਿੱਚ ਉਹਨੇ ਪੈਮਾਇਸ਼ ਕਰਨੀ ਆ, ਕੋਈ ਗਿਰਦਾਵਰੀ ਰਿਲੇਟਡ, ਕੋਈ ਨਕਸ਼ਾ ਜਿੰਸਵਾਰ ਬਣਾਉਣਾ ਗਾ, ਕੋਈ ਮਾਮਲਾ ਜਾਂ ਲਗਾਨ ਦੇ ਰਿਲੇਟਡ, ਮਤਲਬ ਕਿਸੇ ਵੀ ਤਰ੍ਹਾਂ ਦਾ ਕੋਈ ਇੰਤਕਾਲ ਕਰਨਾ ਗਾ, ਉਹ ਸਾਰੇ ਆਮ ਫਰਜ਼ ਪੈਰਾ ਨੰਬਰ 3.14 ਵਿੱਚ ਦਰਜ ਨੇ। ਬਾਅਦ ਚ ਆਪਾਂ ਕੀ ਕਿਹਾ ਸੀਗਾ, ਉਹਨੂੰ 15 ਤਰ੍ਹਾਂ ਦੀਆਂ ਕੀ ਲੱਗੀਆਂ ਹੋਈਆਂ, ਬਿਮਾਰੀਆਂ ਲੱਗੀਆਂ ਹੋਈਆਂ। ਯਾਨੀ ਕਿ ਜਿਹੜਾ ਪੈਰਾ 3.15 ਗਾ, ਉਹਦੇ ਵਿੱਚ ਕਿਸੇ ਵੀ ਬਿਮਾਰੀ ਸੰਬੰਧੀ ਜਾਂ ਕਿਸੇ ਆਫਤ ਸੰਬੰਧੀ ਰਿਪੋਰਟ ਪੇਸ਼ ਕਰਨੀ ਹੁੰਦੀ ਆ। ਉਹ ਕੋਈ ਮਨੁੱਖੀ ਬਿਮਾਰੀ ਹੋ ਸਕਦੀ ਆ, ਉਹਦੇ ਸੰਬੰਧਿਤ ਜ਼ਿਲ੍ਹੇ ਦੇ ਮੁੱਖ ਮੈਡੀਕਲ ਅਫਸਰ ਨੂੰ, ਜਾਂ ਫਿਰ ਪਸ਼ੂਆਂ ਰਿਲੇਟਡ ਬਿਮਾਰੀ ਹੋ ਸਕਦੀ ਆ, ਜਾਂ ਫਿਰ ਫਸਲਾਂ ਦੇ ਰਿਲੇਟਡ ਕੋਈ ਵੀ ਕੁਦਰਤੀ ਆਫਤ ਆ ਜੇ, ਉਹਦੇ ਰਿਲੇਟਡ ਆਪਾਂ ਅੱਗੇ ਰਿਪੋਰਟ ਪੇਸ਼ ਕਰਨੀ ਹੁੰਦੀ ਆ। ਨੈਕਸਟ ਕੀ ਸੀਗਾ ਜੀ, ਫਿਰ ਵੀ ਉੱਚ ਅਧਿਕਾਰੀ 16-16 ਗੇੜੇ ਮਾਰਦਾ ਗਾ। It ਮੀਨ ਜਿਹੜਾ ਪੈਰਾ ਨੰਬਰ 3.16 ਗਾ, ਉਹ ਹੈਗਾ ਆਪਣੇ ਕੋਲੇ ਜਦੋਂ ਵੀ ਉੱਚ ਕਰਮਚਾਰੀ ਮਤਲਬ ਮਾਲ ਅਫਸਰ ਦੇ ਉੱਚ ਅਧਿਕਾਰੀ ਆਉਂਦੇ ਆ ਤਾਂ ਉਹਦੀ ਆਪਾਂ ਰਫਤ ਆ ਜਿਹੜੀ ਰੋਜ਼ਨਾਮੇ ਦੇ ਵਿੱਚ ਦਰਜ ਕਰਨੀ ਆ ਤੇ ਉੱਥੇ ਉਹਨਾਂ ਦੇ ਆਪਾਂ ਦਸਤਖਤ ਕਰਾਉਣੇ ਆ।
ਤੇ ਕੁਝ ਗੱਲਾਂ ਆਪਾਂ ਉਹਨਾਂ ਦੇ ਧਿਆਨ ਹਿੱਤ ਲਿਆਉਣੀਆਂ ਹੈਗੀਆਂ, ਜਿਵੇਂ ਕੋਈ ਪਿੰਡ ਦਾ ਕੋਈ ਰਕਬਾ ਜਿਹੜਾ ਕਿਸੇ ਦਰਿਆ ਦੇ ਹੇਠਾਂ ਆ ਗਿਆ, ਜਾਂ ਫਿਰ ਮੰਨ ਕੇ ਚੱਲੋ ਵੀ ਕੋਈ ਸਰਕਾਰੀ ਥਾਂ ਸੀਗੀ, ਉਹਦੇ ਉੱਪਰ ਕਿਸੇ ਨੇ ਕੋਈ ਕਬਜ਼ਾ ਕਰ ਲਿਆ, ਜਾਂ ਕਿਸੇ ਕਾਸ਼ਤਕਾਰ ਦਾ ਵਤਨ ਛੱਡ ਕੇ ਚਲਿਆ ਜਾਣਾ, ਠੀਕ ਹੈ। ਇਸ ਤਰ੍ਹਾਂ ਦੀ ਰਿਲੇਟਡ ਜਿਹੜੀ ਆਪਾਂ ਇਨਫੋਰਮੇਸ਼ਨ ਉਹਨਾਂ ਨਾਲ ਸਾਂਝੀ ਕਰਨੀ ਹੁੰਦੀ ਆ ਇਹ। ਅੱਗੇ ਕੀ ਸੀਗਾ ਜੀ? 16-16 ਗੇੜੇ ਮਾਰਦੇ ਆ ਤੇ 17-17 ਤਰ੍ਹਾਂ ਦੇ ਫੁਟਕਲ ਕੰਮ ਦੇ ਜਾਂਦੇ ਆ। ਮੀਨਸ ਜਿਹੜਾ ਪੈਰਾ ਨੰਬਰ 3.17 ਗਾ, ਉਹਦੇ ਵਿੱਚ ਜਿਹੜੇ ਫੁਟਕਲ ਕੰਮ ਨੇਗੇ ਉਹਨਾਂ ਨੂੰ ਕਰਨ ਦੀ ਮਨਾਹੀ ਕੀਤੀ ਗਈ ਆ, ਮਤਲਬ ਉਹ ਕੰਮ ਜਿਹੜੇ ਪਟਵਾਰੀ ਨੇ ਨਹੀਂ ਕਰਨੇ। ਤਾਂ ਜਾਣ ਲੱਗੇ ਅਫਸਰ ਕੀ ਕਹਿੰਦੇ ਹੁੰਦੇ ਸੀ? ਕੋਈ ਨਾ, ਸਾਰੇ ਕੰਮ ਵਾਰੋ ਵਾਰੀ ਕਰ ਲਿਓ। ਵਾਰੋ ਵਾਰੀ ਮਤਲਬ ਬਾਰਾਬੰਦੀ। ਇਹਦਾ ਮਤਲਬ ਕੀ ਹੈ ਜੀ? ਪਾਣੀ ਦੀ ਵਾਰੀ ਨਾਲ ਰਿਲੇਟਡ। ਮਤਲਬ ਜੇ ਕੋਈ ਨਹਿਰੀ ਪਟਵਾਰੀ ਕਿਸੇ ਮਲਕੀਅਤ ਦੇ ਖਾਨੇ ਦੀ ਤਸਦੀਕ ਕਰਨਾ ਚਾਹੁੰਦਾ ਗਾ, ਤਾਂ ਜਿਹੜਾ ਆਪਣੇ ਕੋਲੇ ਸਿਵਲ ਪਟਵਾਰੀ ਆ, ਮਤਲਬ ਮਾਲ ਮਹਿਕਮੇ ਦਾ ਪਟਵਾਰੀ ਹੈਗਾ, ਉਹ ਉਹਨੂੰ ਰਿਕਾਰਡ ਦੇਖਣ ਦੀ ਉੱਥੇ ਆਗਿਆ ਦਊਗਾ, ਮਤਲਬ ਇੱਕ ਰਿਕਾਰਡ ਆਪਦਾ ਉਹਨੂੰ ਪੇਸ਼ ਕਰੂਗਾ, ਠੀਕ ਹੈ ਜੀ। ਨੈਕਸਟ ਕੀ ਕਿਹਾ ਸੀਗਾ ਆਪਾਂ ਵੀ ਇਹਨੂੰ ਸਾਰਿਆਂ ਨੂੰ ਦੇਖ ਕੇ ਇਦਾਂ ਲੱਗਦਾਗਾ ਵੀ ਜਿਹੜੀ ਪਟਵਾਰੀ ਦੀ ਜੌਬ ਆ, ਪੁਲਿਸ ਵਾਲਿਆਂ ਵਾਂਗ 18-19 ਘੰਟਿਆਂ ਦੀ ਡਿਊਟੀ ਆ। ਕਿੰਨੇ ਘੰਟੇ ਦੀ ਡਿਊਟੀ ਆ ਜੀ? 18-19 ਘੰਟਿਆਂ ਦੀ ਡਿਊਟੀ ਆ। It means ਜਿਹੜਾ ਪੈਰਾ ਨੰਬਰ 3.18 ਗਾ, ਉਹ ਕੀ ਆ? ਪੁਲਿਸ ਡਿਊਟੀਆਂ ਨਾਲ ਸੰਬੰਧਿਤ ਆ, ਵੀ ਅਸੀਂ ਜੁਰਮ ਦੀ ਰਿਪੋਰਟ ਆ ਜਿਹੜੀ ਪਟਵਾਰੀ ਨੇ ਪੇਸ਼ ਕਰਨੀ ਹੁੰਦੀ ਆ। ਮਤਲਬ ਉਹਦੇ ਏਰੀਏ ਦੇ ਵਿੱਚ ਕੁਛ ਇਸ ਤਰ੍ਹਾਂ ਦਾ ਕਿਸੇ ਨੇ ਕੋਈ ਭਾਸ਼ਣ ਦਿੱਤਾ ਗਾ ਜਿਹੜਾ ਸਰਕਾਰ ਵਿਰੋਧੀ ਜਾਂ ਲੋਕਾਂ ਦੇ ਵਿਰੋਧ ਦੇ ਵਿੱਚ ਹੋਵੇ, ਜਾਂ ਕੋਈ ਕਿਸੇ ਤਰ੍ਹਾਂ ਦਾ ਕੋਈ ਜੁਰਮ ਹੋਇਆ ਹੋਵੇ, ਉਹਦੀ ਰਿਪੋਰਟ ਅੱਗੇ ਨਾ ਗਈ ਹੋਵੇ, ਤਾਂ ਜਿਹੜਾ ਪਟਵਾਰੀ ਹੈਗਾ ਉਹ ਜਿਹੜੀ ਜੁਰਮ ਦੀ ਰਿਪੋਰਟ ਅੱਗੇ ਪੇਸ਼ ਕਰੂਗਾ। ਅੱਛਾ ਜੀ, ਪੈਰਾ ਨੰਬਰ 3.19 ਦੇ ਵਿੱਚ ਕੀ ਸੀਗਾ ਫਿਰ? ਵੀ ਪੁਲਿਸ ਪੜਤਾਲ ਦਰਸਾਉਂਦੇ ਨਕਸ਼ੇ। ਮਤਲਬ ਜੇ ਕੋਈ ਜਿਹੜਾ ਘੱਟੋ ਘੱਟ ਸਬ ਇੰਸਪੈਕਟਰ ਅਹੁਦੇ ਦਾ ਅਧਿਕਾਰੀ ਹੋਵੇ, ਠੀਕ ਆ, ਜੇ ਉਸ ਤੋਂ ਪਟਵਾਰੀ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ, ਉਹਦੇ ਰਿਲੇਟਡ ਨਕਸ਼ੇ ਬਣਾਉਣ ਦੇ ਲਈ ਕਿਹਾ ਜਾਂਦਾ ਗਾ, ਤਾਂ ਪਟਵਾਰੀ ਉਹ ਨਕਸ਼ਾ ਬਣਾ ਕੇ ਦਊਗਾ। ਇਹ ਸਾਰਾ ਕੁਝ ਸਧਾਰਨ ਕੇਸਾਂ ਵਿੱਚ ਨਹੀਂ ਕੀਤਾ ਜਾਂਦਾ। ਜੇ ਕੋਈ ਘਰਿਣਿਤ ਜੁਰਮ ਹੋਇਆਗਾ, ਲਾਈਕ ਮਤਲਬ ਕੋਈ ਕਤਲ ਵਗੈਰਾ ਦੇ ਨਾਲ ਰਿਲੇਟਡ ਕੇਸ ਹੈਗਾ, ਤੇ ਉੱਥੇ ਨਕਸ਼ੇ ਬਣਾਏ ਜਾਣਗੇ। ਪਰ ਇੱਥੇ ਧਿਆਨ ਰੱਖਣਾਗਾ ਵੀ ਜਿਹੜੇ ਨਕਸ਼ੇ ਨੇਗੇ ਉਹਦੇ ਵਿੱਚ ਆਪਾਂ ਮਾਲਕ ਦਾ ਨਾਮ ਜਾਂ ਖਸਰਾ ਨੰਬਰ ਮੈਂਸ਼ਨ ਨਹੀਂ ਕਰਨਾ ਹੁੰਦਾ। ਜਸਟ ਉਹ ਕਿਸੇ ਖਾਸ ਮੌਕੇ ਤੋਂ ਦੂਰੀ ਦਰਸਾਉਂਦੇ ਨਕਸ਼ੇ ਹੋਣੇ ਚਾਹੀਦੇ ਆ। ਬਾਕੀ ਡਿਟੇਲ ਦੇ ਵਿੱਚ ਤੁਸੀਂ ਇਹ ਸਾਰਾ ਪੜ੍ਹ ਲੈਣਾ। ਅੱਗੇ ਕੀ ਆਇਆ ਸੀ ਜੀ? 18-19 ਘੰਟੇ ਡਿਊਟੀ ਤਾਂ ਕਰ ਲਈ ਪਟਵਾਰੀ ਨੇ, ਪਰ ਜਦੋਂ ਪੈਸੇ ਇਕੱਠੇ ਕਰਨੇ ਆ, ਮਾਮਲਾ ਇਕੱਠਾ ਕਰਨਾ, ਤਾਂ 20 ਬੰਦੇ ਆ ਕੇ ਖੜੇ ਹੋ ਜਾਂਦੇ ਆ। 20 ਬੰਦੇ ਆ ਕੇ ਖੜੇ ਹੋ ਜਾਂਦੇ ਆ, ਮਤਲਬ ਪੈਰਾ ਨੰਬਰ 3.20 ਕਾਹਦੇ ਨਾਲ ਰਿਲੇਟਡ ਆ ਜੀ? ਮਾਮਲਾ ਇਕੱਠਾ ਕਰਨ ਦੇ ਨਾਲ ਰਿਲੇਟਡ ਆ। ਉਹ 20 ਬੰਦੇ ਆ ਕੇ ਕੀ ਕਹਿੰਦੇ ਆ? ਇੱਕ ਹੀ ਬੰਦਾ ਮਾਮਲਾ ਇਕੱਠਾ ਕਰੂ। ਇੱਕ ਹੀ ਮਤਲਬ 21, ਯਾਨੀ ਕਿ ਪੈਰਾ ਨੰਬਰ ਜਿਹੜਾ 3.21 ਹੈਗਾ ਉਹ ਫਰਦ ਵਾਸਤੇ, ਢਾਲ ਵਾਸਤੇ ਨਾਲ ਰਿਲੇਟਡ ਹੈਗਾ। ਅੱਛਾ, ਜਦੋਂ ਮਾਮਲਾ ਇਕੱਠਾ ਹੋ ਜਾਂਦਾ ਉਦੋਂ ਲੋਕ ਫਿਰ ਪਟਵਾਰੀ ਕੋਲੇ ਆਉਂਦੇ ਆ, ਕੀ ਕਹਿੰਦੇ ਆ? ਬਾਈ ਪਟਵਾਰੀ, ਬਾਈ ਪਟਵਾਰੀ, ਸਾਨੂੰ ਇਹਦੇ ਰਿਲੇਟਡ ਇੱਕ ਪਰਚਾ ਵਹੀ ਦੇ ਦੇ। ਮਤਲਬ ਜਿਹੜਾ ਪੈਰਾ ਪੁਆਇੰਟ 3.22 ਹੈਗਾ ਉਹ ਕਾਹਦੇ ਨਾਲ ਰਿਲੇਟਡ ਆ ਜੀ? ਪਰਚਾ ਵਹੀ ਦੇ ਨਾਲ ਰਿਲੇਟਡ ਹੈਗਾ।
ਫਿਰ ਉਹ ਕੀ ਕਹਿੰਦੇ ਹੈਗੇ ਵੀ ਇੱਕ ਸਾਲ ਦੇ ਅੰਦਰ ਜਿਹੜੇ ਕੋਈ ਉਹਨਾਂ ਦੇ ਇੰਤਕਾਲ, ਕੋਈ ਬੈਦ ਆ, ਕੋਈ ਤਕਸੀਮ ਹੋਈ ਆ, ਉਹਦੇ ਰਿਲੇਟਡ ਜਿੰਨੇ ਵੀ ਇੰਦਰਾਜ ਨੇਗੇ ਉਹ ਵੀ ਸਾਰੇ ਮੁਫਤ ਨੋਟ ਕਰਦੇ। ਯਾਨੀ ਕਿ ਇਹ ਸਾਰਾ ਕੁਛ ਹੈਗਾ ਸਾਡੇ ਕੋਲੇ ਪੈਰਾ ਨੰਬਰ 3.23 ਵਿੱਚ। ਪੈਰਾ 3.23 ਕਾਹਦੇ ਨਾਲ ਰਿਲੇਟਡ ਆ ਜੀ? ਪਰਚੀ ਬਹੀਆਂ ਦੇ ਵਿੱਚ ਜਿਹੜੇ ਸਾਲਾਨਾ ਇੰਦਰਾਜ ਨੇ ਉਹ ਮੁਫਤ ਕਰਨੇ ਆ ਪਟਵਾਰੀ ਨੇ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਨੈਕਸਟ ਵੀਡੀਓ ਦੇ ਵਿੱਚ ਆਪਾਂ ਇਸ ਤੋਂ ਬਾਅਦ ਸਿੱਧਾ ਪੈਰਾ ਆਪਣਾ 3.48 ਆਉਂਦਾ ਜੀ, ਉਹ ਅੱਗੇ ਦੇ ਪੈਰੇ ਆਪਾਂ ਟ੍ਰਿਕ ਨਾਲ ਕਰਾਂਗੇ। ਧੰਨਵਾਦ ਜੀ।